ਵੀ ਲਾਇਆ ਹੋਇਆ ਦਿਖਾ ਮੈਨੂੰ ਮੈਂ ਦੱਸਤਾ ਮੈਂ ਆਪਣਾ ਉਹ ਕੰਮ ਤਿਆਰ ਰੱਖੂ ਜੇ ਚੱਚੜ ਨਾ ਹੋਇਆ ਲਾ ਦਿਖਾ ਮੈਨੂੰ ਕਿਹੜਾ ਚੱਚੜ ਲਾਇਆ ਇੱਥੇ ਲਾਇਆ
ਮੇਰੀਆਂ ਤਾਂ ਲੱਤਾਂ ਕੰਬਣ ਬੁਰਾ ਹਾਲ ਹੋ ਗਿਆ ਮੈਂ ਫਿਰ ਜੈਸਮੀਨ ਨੇ ਫੋਨ ਕਰਕੇ ਇਹਨਾਂ ਨੂੰ ਸੱਦਿਆ ਜਾਂ ਕਹਿੰਦਾ ਮੇਰੀਆਂ ਤਾਂ ਧੁੱਪਾਂ ਨਿਕਲ ਗਈਆਂ ਦੇਖ ਕੇ।
ਹਾਏ ਹਾਏ ਬਲੱਡ ਨਿਕਲਿਆ ਪਿਆ।
ਮੈਂ ਇਹ ਫੋਨ ਦਿਖਾ ਮੈਨੂੰ ਦੰਦੀ ਵੱਡੀ ਹੋਣਾ ਚਿੱਚੜ ਦੀ ਦਿਖਾ ਮੈਨੂੰ ਕੋਈ ਇੱਕ ਵੀ ਜਗ੍ਹਾ ਤੋਂ ਯਾਰ ਮੈਂ ਮਾਰ ਕੇ ਥਾਪੜਾ ਦੂਜੇ ਪਾਸੇ ਮੂੰਹ ਲਾ ਦੂੰ ਭੈਣ ਚੋਦ ਦਾ ਛਾਲਾ ਕਮਾਲ ਦਾ ਯਾਰ ਇਹ ਜਿਹੇ ਹੱਥ
ਉਹ ਤਾਂ ਕੱਲ ਪਰਸੋਂ ਦਾ ਹੀ ਹੈ ਦੀਦੀ। ਨਹੀਂ ਯਾਰ ਝੂਠ ਬੋਲਦਾ ਹੈ ਮੰਨਦਾ ਹੀ ਨਹੀਂ ਹੈਗਾ। ਵਧਾਉਣਾ ਤਾਂ ਇਹਨੂੰ ਆਉਂਦਾ ਹੀ ਸੀਗਾ ਜਦੋਂ ਕੁੱਤੀ ਕੱਢੀ ਅੰਦਰੋਂ।
ਗਲਤੀ ਤਾਂ ਉਦੋਂ ਹੀ ਕਰਤੀ ਮੈਂ ਹੀ ਖਿੱਚਣਾ ਸੀ ਫੜ ਕੇ ਬਾਹਰ ਉਦੋਂ।
ਉਹਦਾ ਸ਼ਰਮ ਕਰ ਲੈ ਭੋਰਾ ਤੇਰੀ ਉਮਰ ਆ ਕੋਈ ਸਾਲੀ ਇਹ
ਬੇਸ਼ਰਮ।
ਅਰੇ ਤੁਸੀਂ ਕਿਸੇ ਦੇ ਘਰੇ ਚਾਹ ਮੰਗਣ ਵਗ ਜਾਂਦੇ ਹੋ ਸਾਡੇ ਗੁਆਂਢੀਆਂ ਨੇ ਤੁਸੀਂ ਤਾਂ ਕੰਪਲੇਂਟ ਬਹੁਤ ਕ- ਸਾਨੂੰ ਤਾਂ ਬਹੁਤ ਆ ਰਹੀਆਂ ਨੇ
ਇਹ ਦੇਖੋ ਜੀ ਇੱਥੇ ਲੋਕਾਂ ਦੇ ਤੁਸੀਂ ਇੱਥੇ
ਜਾਂ ਨੂੰ ਤੂੰ ਨਾਨਕੀ ਆਇਆ ਹੋਇਆ ਜਾ ਤੈਨੂੰ ਮਿਲਿਆ ਇਦਾਂ ਹੀ
ਇਹ ਇਹ ਬਸਤੀ ਇੱਜ਼ਤਦਾਰਾਂ ਦੀ ਆ, ਮ- ਮ- ਕਲੋਨੀ ਹੈ ਬਸਤੀ ਨਹੀਂ ਹੈਗੀ ਹਾਂ
ਨਹੀਂ ਮੈਨੂੰ ਪਤਾ ਹੀ ਕਲੋਨੀ
ਨਹੀਂ ਇੱਥੇ ਕਿਸੇ ਦੇ ਘਰੇ ਚਾਹ ਮੰਗਣ ਜਾਣ ਰੋਟੀ ਖਾਣ ਜਾਣ ਦਾ ਕੋਈ ਮਤਲਬ ਨਹੀਂ ਤੁਹਾਡਾ।
ਪਹਿਲਾਂ ਪਹਿਲਾਂ ਇਹ ਰਾਹ ਇਹ ਰਾਹੀ ਬਸਤੀ ਨਹੀਂ ਹੈਗੀ ਜਿੱਥੇ ਤੁਸੀਂ ਆਏ ਹੋ ਤੁਹਾਨੂੰ ਪਤਾ ਤੁਸੀਂ ਪਹਿਲਾਂ
ਉਹ ਉਹੀ ਤਾਂ ਮੈਡਮ ਉਹੀ
ਰਹਿਣੇ ਹਿਸਾਬ ਨਾਲ ਰਹੋ
ਸਾਨੂੰ ਝੂਠ
ਕਹਿੰਦੇ
ਨਹੀਂ ਆਪਦਾ ਦੇਖੋ ਕਿਤੇ ਹੋਰ।
ਬੋਲਿਆ ਕਿ ਮੈਂ ਹੰਡਿਆਇਆ ਰੋਡ ਤੋਂ ਆਇਆਗਾ ਮੈਂ ਕਿਹਾ ਤੁਸੀਂ ਮਾਸਟਰ ਹੋ ਬੈਠੇ
ਨਹੀਂ ਵੀਰੇ ਤੁਸੀਂ ਕੱਢੋ ਵੀਰੇ ਇਹਨਾਂ ਨੂੰ ਬਾਹਰ ਕੋਈ ਕਿਰਾਏਦਾਰ ਹੋਰ
ਨਹੀਂ ਨਹੀਂ ਮੈਂ ਤਾਂ
ਤੁਸੀਂ ਬਸ
ਦੇਖ ਲਓ ਨਹੀਂ ਫਿਰ ਅਸੀਂ ਇਧਰੋਂ
ਇੱਥੇ 15 ਵੀਹ ਦਿਨ ਹੀ ਲਾਏ।
ਬੰਦ
ਵਿਹਲੀ ਕਰਦੇ ਹਾਂ ਅਸੀਂ ਨਹੀਂ ਨਾਲ ਰੱਖ ਸਕਦੇ ਇਹੋ ਜਿਹੇ ਬੰਦੇ ਨੂੰ ਸਹੀ ਦੱਸਾਂ ਤੁਹਾਨੂੰ ਮੈਂ ਗੱਲ ਕੋਈ ਸ਼ਰਮ ਕਰਨੀ ਚਾਹੀਦੀ ਤੁਹਾਨੂੰ ਉਮਰ ਦੇ ਮੁਤਾਬਕ ਤੁਹਾਨੂੰ ਤੁਸੀਂ ਕਹਿੰਦੇ ਮੈਂ ਚੱਚੜ ਲਾਇਆ ਇੱਕ ਵੀ ਚੱਚੜ ਦਿਖਾ ਦੋ ਉਹਦਾ ਲਾਇਆ ਹੋਇਆ ਮੈਂ ਮੰਨਿਆ ਚੱਚੜ ਲਾਇਆ ਹੋਇਆ ਤੂੰ
ਤੁਸੀਂ ਆਵਾ ਚੱਕੋ ਸਮਾਨ
ਚਿੱਚੜ ਬਾਹਰ ਲਾਉਣੇ ਸੀ ਨਾ ਕਾਊਂਟਰ ਦੇ ਥੱਲੇ ਕੌਣ ਚਿੱਚੜ ਲਾਉਂਦਾ?
ਲੇਡੀਜ਼ ਵਾਲਾ ਐਂ ਦੇਖਣ ਦਾ ਕੀ ਮਤਲਬ ਬਸ ਜਿਹੜੇ ਸਾਨੂੰ ਸਭ ਕਹਿ ਕੇ ਜਾਂਦੀਆਂ ਨੇ ਇੱਥੇ ਮਹੱਲੇ ਵਾਲੀਆਂ ਕਿ ਕਿਹੋ ਜਿਹਾ ਡਾਕਟਰ ਬਿਠਾਇਆ ਤੁਸੀਂ ਹਟ ਜਾਂਦੀ ਦੇਖਣੋਂ
ਅੱਗੇ ਤਾਂ ਦੀਦੀ ਇੱਥੋਂ ਹੀ ਲੱਤ ਮਾਰਦਾ ਅੱਜ ਤਾਂ ਇੱਥੇ ਬੈਠੀ ਸੀ ਜਦੋਂ ਮੈਂ ਲਾਈਨਿੰਗਾਂ ਵੀ ਲੈ ਕੇ ਆਈ ਆ ਨਾ ਅਸੀਂ ਦੋਨੇ ਲੈ ਕੇ ਆਏ ਆ ਮੈਂ ਤੈਨੂੰ ਅੱਗੇ ਕਿਹਾ ਮੈਂ ਕਿਹਾ ਅੱਜ ਕਿਵੇਂ ਅੰਦਰ ਬਿਠਾਈ ਬੈਠੇ ਡਾਕਟਰ ਮੈਂ ਕਿਹਾ ਅੱਗੇ ਤਾਂ ਲੱਤ ਮਾਰ ਕੇ ਬਾਹਰ ਕੱਢ ਦਿੰਦਾ। ਇਹ ਨਹੀਂ ਪਤਾ ਸੀ ਨਾ ਵੀ ਇਹਦੇ ਦਿਮਾਗ ਦੇ ਵਿੱਚ ਇਹ ਕੁਝ ਚੱਲਦਾ।
ਨਹੀਂ ਅੱਗੇ ਤਾਂ ਮੈਂ ਬਿਸਕੁਟ ਖਵਾ ਦਿੰਦਾ ਸੀ ਉਹਨੂੰ ਮੈਂ।
ਸਾਡੀ ਕੰਮ ਵਾਲੀ ਇੱਥੇ ਕੰਮ ਕਰਦੀ ਆ ਤੁਸੀਂ ਦੁਕਾਨ ਨਹੀਂ ਖੋਲਦੇ ਤੁਹਾਡਾ ਕੀ ਮਤਲਬ ਹੈ ਦੇਖਣ ਦਾ ਉਹ ਇੰਨੀ ਸ਼ਰੀਫ ਆ ਗਈ ਉਹਨੇ ਵੀ ਕੰਪਲੇਂਟ ਕੀਤੀ ਮੈਨੂੰ ਤੁਹਾਡੀ ਉਹਨੇ ਵੀ ਕੰਪਲੇਂਟ ਕੀਤੀ ਆ
ਮੈਂ ਮੈਂ ਤਾਂ ਕੋਈ ਕਿਸੇ ਬਾਰੇ ਨਹੀਂ ਦੇਖਿਆ ਜੀ, ਹੁਣ ਦੇਖੋ। ਕਮਾਲ ਹੈ ਜੀ, ਮੈਂ ਹੁਣ ਦੇਖੋ ਇੱਕ ਮਿੰਟ ਕੋਈ ਕੰਮ ਕਰਦਾ ਮੈਂ ਹੁਣ ਨਿਗਾਹ ਦਾ ਪੈਂਦੀ ਹੋਆ ਜੀ।
ਵੀਰੇ ਕਮਾਲ ਯਾਰ ਇਹਨਾਂ ਦਾ ਮਤਲਬ ਹੈ ਤਾਂ ਕੰਪਲੇਂਟ ਤੇ ਕੰਪਲੇਂਟ ਆਉਂਦੀਆਂ ਨੇ ਸਾਨੂੰ
ਨਹੀਂ ਨਾਲੇ ਕੋਈ ਬਾਜੀ ਆਈ ਜਾਵੇ ਬੁਲਾਈ ਜਾਈ ਜਾਵੇ ਦੀਦੀ ਇਹਨਾਂ ਦਾ ਕੀ ਮਤਲਬ ਉਹਦੇ ਵੀਰਾ ਬਾਹਰ ਗਿਆ ਸੀ ਪਹਿਲਾਂ ਹਰਨੂਰ ਨੂੰ ਸੱਦ ਕੇ ਪੁੱਛਿਆ ਤੇਰੇ ਪਾਪਾ ਬਾਹਰ ਗਏ ਆ ਕਿਤੇ ਫਿਰ ਤੁਹਾਨੂੰ ਸੱਦ ਕੇ ਪੁੱਛਿਆ ਜਦੋਂ ਤੁਸੀਂ ਮੇਰੇ ਕੋਲੇ ਆਏ ਆ ਵੀ ਮਾਸਟਰ ਜੀ ਕਿਤੇ ਬਾਹਰ ਗਏ ਹੋਏ ਨੇ ਵੀ ਕਿਸੇ ਨੂੰ ਕੀ ਮਤਲਬ ਹੈ?
ਮੈਡਮ ਨਹੀਂ ਦਿਖੇ ਨਹੀਂ ਉਹਦਾ ਵੈਸੇ ਹੀ ਪੁੱਛ ਲਿਆ ਉਹ ਤਾਂ।
ਸਾਰੇ
ਮਤਲਬ ਹੀ ਨਹੀਂ ਬਣਦਾ ਕੋਈ ਸੌ ਆਊਗਾ ਸੌ ਜਾਊਗਾ।
ਤੁਹਾਨੂੰ ਕੰਮ ਹੁੰਦਾ ਜੀ ਤੁਹਾਨੂੰ ਕੰਮ ਹੁੰਦਾ ਕੋਈ ਫਿਰ ਜੇ ਕੰਮ ਹੀ ਨਹੀਂ ਆਪਾਂ ਪੁੱਛਣ ਦੀ ਕੀ ਲੋੜ ਆ
ਚਲੋ ਵੈਸੇ ਉਹ ਐ ਹੁੰਦਾ ਹੈ ਕਿ ਮਾਸਟਰ ਜੀ ਅੱਜ ਦਿਖੇ ਨਹੀਂ ਤਾਂ ਪੁੱਛ ਲਿਆ।
ਕੱਲ ਵੀ ਜੀ ਇੱਥੇ ਨਾ ਇਧਰੋਂ ਵਾਸਤੇ ਜੋ ਕੋਈ ਕੁੜੀ ਤੇ ਮੁੰਡਾ ਭੱਜੇ ਜਾਂਦੇ ਸੀਗੇ ਕਸਮ ਲੱਗੇ ਜੈਸਮੀਨ ਤੇ ਆ ਮੋਟੋ ਦੋਨੇ ਬਾਹਰ ਗਈਆਂ ਸੀਗੀਆਂ ਉੱਥੇ ਤੱਕ ਚਲੀ ਗਈ ਉੱਥੋਂ ਸੱਦ ਕੇ ਬੁਲਾ ਕੇ ਕਹਿੰਦਾ ਮੈਂ ਉਹਨੂੰ ਬੀਪੀ ਚੈੱਕ ਕਰਾਂ ਮੋਟੋ ਜਿੱਦੀ ਕੁੜੀ ਸੀ ਅੱਧਾ ਪੌਣਾ ਘੰਟਾ ਅੰਦਰੋਂ ਨਹੀਂ ਨਿਕਲੀ ਕੁੜੀ ਜਵਾਕ ਬਾਹਰ ਇੰਨੇ ਬੈਠੇ ਸੀ ਉਹ ਚੈਪਸਾਂ ਜਿਹੀਆਂ ਚੱਕ ਕੇ ਲਿਆਏ ਸੀ ਇਧਰੋਂ।
ਉਹਦਾ ਚ ਨੇ ਚਾਰ ਪੰਜ ਬੱਚਿਆਂ ਦੇ ਨਾਲ ਸੀ ਉਹਨੇ ਕੁੜੀ ਨੇ ਇੱਕ ਬੀਬੀ ਚੈੱਕ ਕਰਵਾਇਆ।
ਉਹ ਨਾ ਗੱਲਾਂ ਕਰੀ ਜਾਣ। ਉਹ ਇੱਕ ਦੂਜੀ ਨੂੰ ਦੀਦੀ ਐਂ ਕਰ ਕਰਕੇ ਜਵਾਕ ਗੱਲਾਂ ਕਰੀ ਜਾਣ ਅੱਜ ਦੇ ਬੱਚਿਆਂ ਨੂੰ ਸਾਰਾ ਪਤਾ ਉਹਨਾਂ ਨੂੰ ਜੁੱਤੀ ਲੈ ਕੇ ਭਜਾਇਆ ਕਹਿੰਦਾ ਚਲੋ ਇੱਥੋਂ ਤੁਸੀਂ ਇੱਥੇ ਬੈਠੇ ਕੀ ਕਰਦੇ ਆ? ਮੈਂ ਸਿਰਫ ਕੰਧੀ ਕਰਕੇ ਬਾਹਰ ਨਹੀਂ ਨਿਕਲੀ।
ਉਹਦੇ ਬੁਲਾਉਣਾ ਸੀ
ਕੋਈ ਉਹ ਨਹੀਂ ਹੈਗਾ ਮੈਡਮ ਮੈਂ ਹੁਣ ਵੀ ਕਹਿਣਾ ਜੀ ਮੇਰੇ ਦਿਲ 'ਚ ਕੁਝ ਨਹੀਂ ਹੈਗਾ ਇਸ ਤਰ੍ਹਾਂ।
ਨਹੀਂ ਉਹ ਬੇਜ਼ਬਾਨ ਨਾਲ ਇਹੋ ਜਿਹਾ ਕੁਛ ਕਰਕੇ ਭਰਨਾ ਕਿੱਥੇ ਆ?
ਨਹੀਂ ਨਹੀਂ ਮੈਂ ਹੁਣ ਵੀ ਕਹਿਣਾ ਮੈਂ ਕਰ ਕੋਲ
ਤਾਂ ਹੀ ਤਾਂ ਫਿਰ ਚਾਹਾਂ ਨੂੰ ਰੋਟੀਆਂ ਨੂੰ ਤਰਸਦੇ ਫਿਰਦੇ ਆ ਤੁਹਾਡੇ ਵਰਗੇ।
ਥੋੜੀ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ
ਇਹ ਉਹ ਬਸਤੀ ਨਹੀਂ ਹੈਗੀ ਵੀ ਉੱਥੇ ਸਾਰਾ ਕੁਝ ਇਹੋ ਜਿਹਾ ਕੁਝ ਚੱਲਦਾ ਇੱਥੇ ਇੱਜ਼ਤਦਾਰ ਰਹਿੰਦੇ ਨੇ।
ਉਹਦੇ ਤਾਂ ਸਾਰਾ ਕੁਝ ਇਹੋ ਜਿਹਾ ਕੁਝ ਚੱਲਦਾ ਇੱਥੇ ਸਾਨੂੰ 6 ਸਾਲ ਹੋ ਗਏ ਅੱਜ ਤੱਕ ਸਾਡਾ ਕੋਈ ਲਾਂਭਾ ਪੁੱਛ ਲਓ ਇਹਨਾਂ ਨੂੰ ਕਦੇ ਕੋਈ ਆਇਆ ਹੋਵੇ ਕਦੇ ਉੱਚੀ ਆਵਾਜ਼ 'ਚ ਗੱਲ ਕੀਤੀ ਹੋਵੇ। ਤੁਸੀਂ ਤਾਂ ਭੈਣ ਚੋ 15 ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਲਾਂਭੇ ਲਿਆ ਸੀ
ਇਹ ਕੁੱਤੇ ਤਾਂ ਸਾਨੂੰ ਦਿਸੀ ਹੋਈ ਨਹੀਂ ਹੁੰਦਾ ਥੱਲੇ ਕਾਊਂਟਰ ਜਮਾ ਕਾਊਂਟਰ
ਚਲੋ ਨਾ ਕਿਸੇ ਨੂੰ ਦੇਖਿਆ ਕਰਾਇਆ ਆਪਾਂ।
ਉਹਨੂੰ ਮੂੰਹ ਐ
'ਚ ਬੀਪੀ ਵੀਰੇ ਆਈ ਕਾਊਂਟਰ ਤੇ ਜਮਾ
ਆਪਣੀ ਦੁਕਾਨ ਤੱਕ ਮਤਲਬ ਰੱਖਿਆ ਕਰੋ।
ਅਸੀਂ ਮਾਰ ਮਾਰ ਕੇ ਆਏ ਗਾ ਜਦੋਂ ਇਹਨਾਂ ਨੇ ਕਿਹਾ ਨਾ ਕੁੱਤੀ ਨੂੰ ਬਾਹਰ ਕੱਢ ਫੇਰ ਭੱਜ ਕੇ ਆਈ ਹੁਣ ਮੈਂ ਆਈ ਹਾਂ ਇੱਧਰ ਫਿਰ ਜੱਪ ਬੰਦ ਕਰਿਆ ਸਾਹਮਣੇ ਮੇਰੇ।
ਕੁਰਸੀ ਨਾਲ ਲਾਈ ਹੋਈ ਜੈਪ ਖੋਲੀ ਹੋਈ ਇਹਦੀ।
ਉੱਥੇ ਹੀ ਡਰ ਕੇ ਵੀਰੇ ਅੰਦਰ ਬੈਠੀ ਰਹੀ ਆ। ਆ ਹੁਣ ਬਾਹਰ ਨਿਕਲੀ ਮੁੰਡੇ ਜਣੇ ਅੰਦਰ ਹੀ ਸੀਗੀ ਬੈਠੀ, ਬਾਹਰ ਨਹੀਂ ਨਿਕਲੀ।
ਕੰਬੀ ਜਾਂਦਾ ਸੀ।
ਨਹੀਂ ਅੱਗੇ ਅੱਜ ਤੱਕ ਨਹੀਂ ਕਹਿੰਦਾ ਤਾਂ ਸਾਨੂੰ ਕੀ ਲੋੜ ਸੀ?
ਐਡਾ ਹੀ ਬਾ- ਐਡਾ ਹੀ ਬਾਬਾ ਕੋਈ ਤੈਨੂੰ ਹੈਗਾ ਨਾ ਚੱਕਰ, ਵਿਆਹ ਵਿਊ ਕਰਾ ਲਾ, ਵਧੀਆ ਰਹੇਗਾ।
ਨਹੀਂ
ਐਵੇਂ ਕਸਮ ਨਾਲ ਅੱਜ ਤੱਕ ਬਚ ਗਿਆ, ਮਾਸਟਰ ਲੇਟ ਹੋ ਗਿਆ।
ਨਹੀਂ ਨਹੀਂ ਨਰਿੰਦਰ, ਮੈਂ ਅੱਜ
ਜੇ ਕਸਮ ਨਾਲ ਜਿਹੜੇ ਹਿਸਾਬ ਨਾਲ ਮੈਂ ਇਸ ਤਰ੍ਹਾਂ ਥਾਪੜਾ ਪੈਣ ਮੈਂ ਉਸੇ ਟਾਈਮ ਕਰਨੀ ਸੀਗੀ, ਤੇਰੀ ਕਿਸਮਤ ਹੀ ਚੰਗੀ ਆ। ਖਿੱਚ ਕੇ ਤੈਨੂੰ ਬਾਹਰ ਲੈ ਕੇ ਆਉਣਾ ਸੀ ਮੈਂ।
ਡਾਕਟਰ ਸਾਹਿਬ ਕੋਈ ਆ ਇੱਕ ਕੰਪਲੇਂਟ ਨਹੀਂ ਹੈਗੀ ਹੋਰ ਵੀ ਹੈਗੀਆਂ ਨੇ। ਅਸੀਂ ਤਾਂ ਕਹਿੰਦੇ ਨਹੀਂ ਅਸੀਂ ਤਾਂ ਕਹਿੰਦੇ ਨਹੀਂ।
ਨਹੀਂ, ਕੋਈ ਜਨਾਨੀ ਨਹੀਂ, ਕੋਈ ਕੰਪਲੇਂਟ, ਕੋਈ ਕਿਸੇ ਵੱਲੋਂ ਨਹੀਂ ਹੈਗੀ ਜੀ।
ਇਹ ਪੁੱਠਾ ਸਿੱਧਾ ਬੋਲਦੇ ਆ ਲੋਕਾਂ ਨੂੰ।
ਤਾਂ ਹੁਣ ਝੂਠ ਬੋਲਦੇ ਤੁਹਾਡੇ ਸਾਹਮਣੇ ਹੀ ਕਹੀ ਜਾਂਦੇ ਨੇ।
ਕਿਉਂ ਮੈਂ ਮੈਂ ਹੁਣ।